ਜੈਕਾਰੇ ਆਵੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਆਵੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਜੈਕਾਰੇ ਆਵੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ।
ਕਲਗੀਧਰ ਪਾਤਸ਼ਾਹ ਜੀਆਂ ਦੇ ਪਾਤਸ਼ਾਹੀ ਸਥਾਨ, ਖਾਲਸਾ ਪੰਥ ਦੇ ਚੌਥੇ ਤਖਤ, ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾ ਸ਼ਹੀਦ ਪਾਵਨ ਸਥਾਨ ਵਿਖੇ ਬੜੇ ਅਦਬ ਸਤਿਕਾਰ ਸਹਿਤ ਸਾਹਿਬ ਕਮਾਲ, ਬਾਦਸ਼ਾਹ ਦਰਵੇਸ਼, ਅੰਮ੍ਰਿਤ ਕੇ ਦਾਤੇ, ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਆਪ ਸਰਬੱਤ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਸਹਿਤ ਮਨਾ ਰਹੇ ਹੋ। ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਗੁਰਫਤਿਹ ਦੀ ਸਾਂਝ ਪਾਈਏ। ਸਾਰੀ ਸੰਗਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦਾ ਪ੍ਰਕਾਸ਼ ਪੁਰਬ, ਜੋ ਪਿਛਲੇ ਕਈ ਦਿਨਾਂ ਤੋਂ ਪ੍ਰਭਾਤੀਆਂ ਰੂਪ ਵਿੱਚ ਅਤੇ 4 ਜਨਵਰੀ 21 ਪੋਹ ਤੋਂ ਲੈ ਕੇ ਅੱਜ 23 ਪੋਹ ਤੱਕ ਸਾਰਾ ਸਮੁੱਚਾ ਖਾਲਸਾ ਪੰਥ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਖਤ ਸਾਹਿਬ ਦਾ ਸਮੁੱਚਾ ਹੀ ਪ੍ਰਬੰਧ ਆਪ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ। ਇਹਨਾਂ ਸਮੁੱਚੇ ਸਮਾਗਮ ਵਿੱਚ ਆਪ ਸੰਗਤ ਨੇ ਬੜੀ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਹੈ। ਅੱਜ ਦੇ ਸਮਾਗਮ ਸਤਿਗੁਰਾਂ ਦੀ ਪਾਵਨ ਬਾਣੀ ਦੇ ਭੋਗ ਪਏ, ਸੰਪੂਰਨਤਾ ਹੋਈ ਹੈ। ਇਸੇ ਹੀ ਸਥਾਨ ਤੇ ਆਪ ਸਰਬੱਤ ਸੰਗਤਾਂ ਨੂੰ ਧੰਨ ਬਾਬਾ ਦੀਪ ਸਿੰਘ ਜੀਆਂ ਦੇ ਹੱਥ ਲਿਖਤ ਪਾਵਨ ਸਰੂਪ, ਉਹਨਾਂ ਦੇ ਦਰਸ਼ਨ ਦੀਦਾਰ ਹੁਣੇ ਹੀ ਕਰਵਾਏ ਜਾਣੇ ਹਨ। ਕੜਾਹ ਪ੍ਰਸ਼ਾਦ ਦੀ ਦੇਗ ਲੈਣ ਉਪਰੰਤ ਆਪ ਸਰਬੱਤ ਸੰਗਤਾਂ ਨੇ ਇਸੇ ਤਰ੍ਹਾਂ ਇੱਥੇ ਸਜੇ ਰਹਿਣਾ ਤੇ ਨਾਲ ਖੁੱਲ੍ਹੇ ਪੰਡਾਲਾਂ ਵਿੱਚ ਦੀਵਾਨ ਸਜਣੇ ਨੇ, ਉੱਥੇ ਸਤਿਗੁਰਾਂ ਦੇ ਪ੍ਰਕਾਸ਼ ਹੋ ਚੁੱਕੇ ਹਨ। ਇੱਥੋਂ ਆਪਾਂ ਦਰਸ਼ਨ ਕਰਕੇ ਖੁੱਲ੍ਹੇ ਪੰਡਾਲਾਂ ਵਿੱਚ ਜਾਣਾ ਹੈ। ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀਆਂ ਤੋਂ ਹਜ਼ੂਰੀ ਰਾਗੀ ਸਾਹਿਬਾਨ ਭਾਈ ਅਵਤਾਰ ਸਿੰਘ ਜੀ ਪਹੁੰਚੇ ਹਨ। ਉਹਨਾਂ ਨੇ 11 ਤੋਂ 12 ਆਪ ਸੰਗਤਾਂ ਨੂੰ ਗੁਰਬਾਣੀ ਸ਼ਬਦ ਕੀਰਤਨ ਦੇ ਰਾਹੀਂ ਨਿਹਾਲ ਕਰਨਾ। ਗਿਆਨੀ ਜੀਵਾ ਸਿੰਘ ਦਮਦਮੀ ਟਕਸਾਲ ਵਾਲੇ, ਉਹ 12 ਤੋਂ 1 ਆਪ ਸਰਬੱਤ ਸੰਗਤਾਂ ਨੂੰ ਗੁਰਮਤਿ ਵਿਚਾਰਾਂ, ਇਤਿਹਾਸਕ ਵਿਚਾਰਾਂ ਰਾਹੀਂ ਨਿਹਾਲ ਕਰਨਗੇ ਅਤੇ 1 ਵਜੇ ਤੋਂ ਲੈ ਕੇ 1:30 ਵਜੇ ਤੱਕ ਸਤਿਗੁਰਾਂ ਦੇ ਇਤਿਹਾਸਕ ਪਾਵਨ ਪਵਿੱਤਰ ਸ਼ਸਤਰਾਂ ਦੇ ਦਰਸ਼ਨ ਦੀਵਾਨ ਵਿੱਚ, ਖੁੱਲ੍ਹੇ ਪੰਡਾਲ ਵਿੱਚ ਆਪ ਸਰਬੱਤ ਸੰਗਤ ਨੂੰ ਕਰਵਾਏ ਜਾਣਗੇ, ਜਿੱਥੇ ਆਪ ਸਮੁੱਚਾ ਪੰਥ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਅੱਜ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਉੱਥੇ ਅੱਜ ਆਪਾਂ ਇਹ ਪ੍ਰਣ ਕਰਕੇ ਚੱਲੀਏ ਕਿ ਨਾ ਨਾਜ ਕਰਦੇ ਹਾਂ ਦੌਲਤ ਤੇ, ਨਾ ਨਾਜ ਕਰਦੇ ਹਾਂ ਸ਼ੋਹਰਤ ਤੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਖਸ਼ਿਆ ਹੈ ਖਾਲਸੇ ਦਾ ਰੂਪ। ਅਸੀਂ ਨਾਜ ਕਰਦੇ ਹਾਂ ਗੁਰੂ ਦੇ ਸਿੱਖ ਹੋਣ ਤੇ। ਅਸੀਂ ਗੁਰੂ ਕੇ ਸਿੱਖ ਹੋਣ ਦਾ ਨਾਜ ਕਰੀਏ। ਸੋ ਖਾਲਸਾ ਪੰਥ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਵਣ। ਸੋ ਨਾਲ ਭਾਈ ਸਾਹਿਬ ਨੂੰ ਬੇਨਤੀ ਕਰਾਂਗੇ, ਗੁਰੂ ਸਾਹਿਬ ਜੀਆਂ ਦੇ ਪਾਵਨ ਸਰੂਪ ਸੁਖਾਸਨ ਦੀ ਸੇਵਾ ਹੋ ਜਾਵੇ ਤੇ ਮਹਾਰਾਜ ਦੇ ਪਾਵਨ ਸਰੂਪ ਸੁਖਾਸਨ ਦੀ ਸੇਵਾ ਹੋ ਕੇ ਸੱਚਖੰਡ ਵਿਖੇ ਬਿਰਾਜਮਾਨ ਕੀਤੇ ਜਾਣਗੇ। ਤੇ ਧੰਨ ਬਾਬਾ ਦੀਪ ਸਿੰਘ ਜੀਆਂ ਦੇ ਪਾਵਨ ਸਰੂਪ ਇੱਥੇ ਹੀ ਪ੍ਰਕਾਸ਼ ਕਰਕੇ ਸੰਗਤ ਨੂੰ ਦਰਸ਼ਨ ਦੀਦਾਰ ਕਰਵਾਏ ਜਾਣੇ। ਆਪ ਸੰਗਤ ਨੇ ਇਸੇ ਤਰ੍ਹਾਂ ਸਜੇ ਰਹਿਣਾ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਇਸੇ ਤਰ੍ਹਾਂ ਬੈਠੇ ਰਹਿਣਾ। ਉਸ ਤੋਂ ਬਾਅਦ ਆਪਾਂ ਦੀਵਾਨ ਵਿੱਚ ਸਾਰੀ ਸੰਗਤ ਹਾਜ਼ਰੀ ਭਰਾਂਗੇ। ਆਪ ਸਰਬੱਤ ਸੰਗਤਾਂ ਦਾ ਕੋਟ ਕੋਟ ਰੋਮ ਰੋਮ ਕਰਕੇ ਧੰਨਵਾਦ ਹੈ। ਸਾਡੇ ਝਾੜੂ ਵਾਲੀਆਂ ਭੈਣਾਂ ਜਿਨ੍ਹਾਂ ਨੇ ਨਗਰ ਕੀਰਤਨ ਦੇ ਰੂਟ ਦੀ ਸਫਾਈ ਕੀਤੀ ਕੱਲ੍ਹ ਵੀ ਸਾਰੇ ਨਾਲ ਨਾਲ, ਉੱਥੇ ਹੀ ਜਿਨ੍ਹਾਂ ਨੇ ਕਲੀ ਪਾ ਕੇ ਰੰਗੋਲੀ ਬਣਾਈਆਂ, ਉਹਨਾਂ ਵੀਰਾਂ ਦਾ, ਸਰੋਵਰ ਸੇਵਾਦਾਰ ਗੁਰੂ ਤੇਗ ਬਹਾਦਰ ਸੇਵਕ ਜਥਾ, ਸ਼ਹੀਦ ਭਾਈ ਮਨੀ ਸਿੰਘ ਸੇਵਾ ਸੁਸਾਇਟੀ, ਸਮੁੱਚਾ ਖਾਲਸਾ ਪੰਥ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ, ਉਹ ਵੀ 3 ਦਿਨਾਂ ਤੋਂ ਹਾਜ਼ਰੀਆਂ ਭਰੇ, ਅੱਜ ਵੀ ਹਾਜ਼ਰ ਨੇ। ਸਾਰਿਆਂ ਨੂੰ ਤਖਤ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਜੀ ਆਇਆਂ। ਸਮੁੱਚਾ ਮੀਡੀਆ ਜੋ ਨਾਲ ਨਾਲ ਕਵਰੇਜ ਕਰਕੇ ਸੰਗਤਾਂ ਨੂੰ ਤਖਤ ਸਾਹਿਬ ਦੇ ਲਾਈਵ ਦਰਸ਼ਨ ਕਰਾ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਗਰ ਕੀਰਤਨ ਦੇ ਵਿੱਚ ਸੰਗਤਾਂ ਨੇ ਗੁਰੂ ਕੇ ਲੰਗਰ ਲਾਏ, ਉਹਨਾਂ ਸੰਗਤਾਂ ਦਾ ਵੀ ਧੰਨਵਾਦ। ਸੰਤ ਬਾਬਾ ਚਰਨਜੀਤ ਸਿੰਘ ਜੀ ਕਾਰ ਸੇਵਾ ਡੇਰਾ ਦਿੱਲੀ ਵਾਲੇ ਅਤੇ ਭੂਰੀ ਵਾਲੇ ਮਹਾਂਪੁਰਖ, ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਖ, ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਆਓ ਬੜੇ ਪਿਆਰ ਦੇ ਨਾਲ ਸਤਿਗੁਰਾਂ ਦੇ ਪਾਵਨ ਸਰੂਪ ਸੁਖਾਸਨ ਦੀ ਸੇਵਾ ਹੋ ਰਹੀ ਹੈ। ਸੱਚਖੰਡ ਵਿੱਚ ਸਤਿਗੁਰਾਂ ਦੇ ਪਾਵਨ ਸਰੂਪ ਬਿਰਾਜਮਾਨ ਕੀਤੇ ਜਾਣਗੇ ਅਤੇ ਇੱਥੇ ਹੀ ਫਿਰ ਸਤਿਗੁਰਾਂ ਦੇ ਪਾਵਨ ਸਰੂਪ ਪ੍ਰਕਾਸ਼ ਕਰਕੇ, ਬਾਬਾ ਦੀਪ ਸਿੰਘ ਜੀਆਂ ਵਾਲੇ ਪਾਵਨ ਸਰੂਪ ਪ੍ਰਕਾਸ਼ ਕਰਕੇ ਆਪ ਸੰਗਤ ਨੂੰ ਦਰਸ਼ਨ ਦੀਦਾਰ ਕਰਵਾਏ ਜਾਣਗੇ। ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਸਮੇਂ ਆਪ ਜੀਆਂ ਨੂੰ ਸਤਿਗੁਰਾਂ ਦੇ ਉਹ ਪਾਵਨ ਸਰੂਪ ਦੇ ਦਰਸ਼ਨ ਦੀਦਾਰ ਹੋ ਰਹੇ ਹਨ, ਜੋ ਇਹ ਮਾਰੂਥਲ ਦੀ ਧਰਤੀ ਨੂੰ ਜਿੱਥੇ ਸਤਿਗੁਰਾਂ ਨੇ ਆਪਣੇ ਮੁਬਾਰਕ ਚਰਨ ਪਾ ਕੇ ਸਰਸਬਜ਼ ਕੀਤਾ, ਉੱਥੇ ਹੀ ਮੇਰੇ ਦਾਤੇ ਨੇ ਸੜਦੇ ਬਲਦੇ ਹਿਰਦਿਆਂ ਨੂੰ ਠਾਰਨ ਵਾਸਤੇ ਇਹ ਪਾਵਨ ਕਾਰਜ, ਅਬ ਦਰਬਾਰ ਦਮਦਮਾ ਹੈ ਜਹਾਂ, ਤੰਬੂ ਲਗਵਾਏ ਕੈ ਗੁਰ ਤਹਾਂ, ਮਨੀ ਸਿੰਘ ਕੋ ਲਿਖਨ ਬਿਠੈ ਕੈ, ਗੁਰੂ ਨਾਨਕ ਕਾ ਧਿਆਨ ਧਰੈ ਕੈ, ਨਿਤ ਪ੍ਰਤ ਗੁਰੂ ਉਚਾਰੀ, ਜੈਸੇ ਬਾਣੀ ਲਿਖੀ ਮਨੀ ਸਿੰਘ ਤੈਸੇ। ਜਿਹੜੇ ਸਥਾਨ ਤੇ ਆਪ ਜੀ ਖਾਲਸਾ ਜੀ ਦਰਸ਼ਨ ਦੀਦਾਰ ਕਰ ਰਹੇ ਹੋ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਸ ਪਾਵਨ ਸਥਾਨ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਸ਼ਹੀਦ ਭਾਈ ਮਨੀ ਸਿੰਘ ਨੂੰ ਲਿਖਾਰੀ ਲਾ ਕੇ ਬਾਬਾ ਦੀਪ ਸਿੰਘ ਜੀਆਂ ਨੂੰ ਸਹਾਇਕ ਲਿਖਾਰੀ ਲਾਇਆ। ਇਥੋਂ ਦੇ ਚੌਧਰੀ ਭਾਈ ਡੱਲਾ ਜੀ, ਭਾਈ ਡੱਲ ਸਿੰਘ, ਜਿਨ੍ਹਾਂ ਦੀ ਬਹੁਤ ਵੱਡੀ ਮਹਾਨ ਸੇਵਾ, ਉਹਨਾਂ ਨੇ ਸਤਿਗੁਰਾਂ ਦੀ ਪਾਵਨ ਬਾਣੀ ਨੂੰ ਲਿਖਾਉਣ ਵਾਸਤੇ ਕਾਗਜ਼ ਦਾ ਪ੍ਰਬੰਧ ਕਰਨਾ, ਜਿਲਦਬੰਦੀ ਦਾ ਪ੍ਰਬੰਧ ਕਰਾਉਣਾ, ਸਿਆਹੀ ਦਾ, ਕਲਮਾਂ ਦਾ ਪ੍ਰਬੰਧ ਕਰਾਉਣਾ, ਉਹ ਵੱਡੀਆਂ ਸੇਵਾਵਾਂ ਦੇ ਵਿੱਚ ਇੱਥੇ ਮਹਾਰਾਜ ਸਾਹਿਬ ਜੀਆਂ ਨੇ ਇਸ ਪਾਵਨ ਧਰਤੀ ਤੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਨੌਵੇਂ ਪਾਤਸ਼ਾਹ ਦੀ ਬਾਣੀ ਦਰਜ ਕਰਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਪਾਵਨ ਸਰੂਪ ਸੰਪੂਰਨ ਕਰਾਏ ਅਤੇ ਭਾਦੋਂ ਵਦੀ ਤੀਜ ਨੂੰ 1706 ਈਸਵੀ ਨੂੰ ਮਹਾਰਾਜ ਜੀ ਨੇ ਇੱਥੇ ਇੱਕ ਮਹਾਨ ਵੱਡਾ ਸਮਾਗਮ ਕੀਤਾ। ਉਸ ਮਹਾਨ ਦੀਵਾਨ ਦੇ ਵਿੱਚ ਪਹਿਲੀ ਵਾਰ ਜਦੋਂ ਸਤਿਗੁਰਾਂ ਦੇ ਪਾਵਨ ਸਰੂਪ ਇੱਥੇ ਪ੍ਰਕਾਸ਼ ਕੀਤੇ ਗਏ ਤਾਂ ਉਸ ਵੇਲੇ ਹੁਕਮ ਆਇਆ, ਟੋਡੀ ਮਹੱਲਾ ਪੰਜਵਾਂ, ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਇਹ ਪਾਵਨ ਹੁਕਮ ਜਦੋਂ ਭਾਦੋਂ ਵਦੀ ਤੀਜ ਨੂੰ ਸਤਿਗੁਰਾਂ ਨੇ ਪ੍ਰਕਾਸ਼ ਕੀਤੇ, ਉਸ ਵੇਲੇ ਪਾਵਨ ਹੁਕਮ ਆਏ। ਅੱਜ ਆਪ ਜੀ ਦਰਸ਼ਨ ਕਰ ਰਹੇ ਹੋ। ਅੱਜ ਪੰਜਵੇਂ ਗੁਰਦੇਵ ਨੇ ਤਰੁੱਠ ਕਰਕੇ ਆਪ ਜੀ ਦੀ ਝੋਲੀ 'ਚ ਅਸੀਸਾਂ ਪਾਈਆਂ। ਵਡਹੰਸ ਮਹੱਲਾ ਪੰਜਵਾਂ, ਦਰਸ਼ਨ ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਉਸ ਵੇਲੇ ਮਹਾਰਾਜ ਨੇ ਕਿਹਾ, ਸਤਿਗੁਰ ਆਇਓ ਸਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅੱਜ ਤੁਹਾਡੀ ਝੋਲੀਆਂ ਕਲਗੀਧਰ ਪਾਤਸ਼ਾਹ ਜੀ ਨੇ ਭਰ ਦਿੱਤੀਆਂ ਕਿ ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਸਮੁੱਚਾ ਖਾਲਸਾ ਪੰਥ ਉਹ ਪਾਵਨ ਸਰੂਪਾਂ ਦੇ ਦਰਸ਼ਨ ਦੀਦਾਰ ਕਰ ਰਹੇ ਨੇ, ਜਿਹੜੇ ਸਰੂਪ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਆਪਣੀ ਨਜ਼ਰੇ ਅਨਾਇਤ ਵਿੱਚ ਲਿਖਾਏ, ਉਹਨਾਂ ਸਰੂਪਾਂ ਦੇ ਉਤਾਰੇ ਧੰਨ ਬਾਬਾ ਦੀਪ ਸਿੰਘ ਜੀ ਨੇ ਕੀਤੇ, ਜਿਨ੍ਹਾਂ ਨੇ 53 ਸਾਲ ਇੱਥੇ ਸੇਵਾ ਨਿਭਾਈ। ਸਾਡਾ ਇਤਿਹਾਸ ਜਦੋਂ ਆਪਾਂ ਦਰਸ਼ਨ ਕਰਦੇ ਹਾਂ ਤੇ ਕਹਿੰਦੇ ਹਨ, ਔਰ ਚਾਰ ਪਰਤੇ ਤਿਸ ਭਾਏ, ਦੀਪ ਸਿੰਘ ਸ਼ਹੀਦ ਲਖਾਏ, ਇੱਕ ਅਕਾਲ ਬੁੰਗੇ, ਇੱਕ ਹਿਤ ਪਠਨੇ, ਇੱਕ ਹਜੂਰ ਦਿਓ ਹਿਤ ਪਠਨੇ, ਤ੍ਰਿਤੀਏ ਹਜੂਰ ਦਿਓ ਹਿਤ ਪਠਨੇ, ਚਤੁਰਥ ਰਾਖਿਓ ਦਮਦਮੇ ਚਾਹੇ, ਵੱਡ ਬਾਬੇ ਜੈ ਚਾਰ ਸਦਾਹੇ।
ਇਹ ਪਾਵਨ ਸਰੂਪ ਖਾਲਸਾ ਪੰਥ ਵਿੱਚ ਚਾਰ ਵੱਡੇ ਬਾਬੇ ਦੇ ਰੂਪ ਵਿੱਚ ਦਰਸ਼ਨ ਦੀਦਾਰ ਹੁੰਦੇ ਹਨ। ਜਿਹੜੇ ਪਾਵਨ ਸਰੂਪ ਦੇ ਆਪ ਜੀ ਅੱਜ ਦਰਸ਼ਨ ਕਰ ਰਹੇ ਹੋ, ਇਹ ਧੰਨ ਬਾਬਾ ਦੀਪ ਸਿੰਘ ਜੀਆਂ ਦੇ ਹੱਥ ਲਿਖਤ ਪਾਵਨ ਸਰੂਪ, ਜਿਨ੍ਹਾਂ ਨੂੰ ਪੰਥ ਵਿੱਚ, ਖਾਲਸਾ ਪੰਥ ਵਿੱਚ ਵੱਡੇ ਬਾਬੇ ਕਹਿ ਕੇ ਸਤਿਕਾਰਿਆ ਜਾਂਦਾ ਹੈ, ਕਿਉਂਕਿ ਜਦੋਂ ਵੀ ਪਾਵਨ ਸਰੂਪ ਲਿਖਤ ਹੋਈ, ਭਾਵੇਂ ਉਹ ਜਿਹੜੇ ਹੱਥ ਲਿਖ ਸਰੂਪਾਂ ਤੋਂ ਬਾਅਦ ਜਿੰਨੇ ਸਰੂਪ, ਭਾਵੇਂ ਉਹ ਪਦ ਛੇਦ ਹੋਣ, ਭਾਵੇਂ ਲੜੀਵਾਰ ਸਰੂਪ ਜਿਹੜੇ ਹਨ ਉਹ ਛਾਪੇ ਗਏ, ਉਹਨਾਂ ਦੀ ਲਿਖਤ ਹੋਈ, ਪਰ ਇਹਨਾਂ ਪਾਵਨ ਸਰੂਪਾਂ ਤੋਂ ਉਹਨਾਂ ਸਰੂਪਾਂ ਦੇ ਜਦੋਂ ਵੀ ਕਿਤੇ ਲੋੜ ਪੈਂਦੀ ਪੰਥ ਨੂੰ, ਇਹਨਾਂ ਪਾਵਨ ਸਰੂਪਾਂ ਤੋਂ ਉਹਨਾਂ ਪਾਵਨ ਸਰੂਪਾਂ ਦੇ ਪਾਠਾਂ ਦਾ ਸੁਮੇਲ ਕੀਤਾ ਜਾਂਦਾ ਹੈ। ਅੱਜ ਵੀ ਸਾਧ ਸੰਗਤ ਜੀ, ਜਦੋਂ ਤੁਸੀਂ ਦਰਸ਼ਨ ਕਰਦੇ ਹੋ ਪਦ ਛੇਦ ਸਰੂਪ ਦੇ, ਜਾਂ ਜਦੋਂ ਦਰਸ਼ਨ ਕਰਦੇ ਹੋ ਲੜੀਵਾਰ ਪਾਵਨ ਸਰੂਪਾਂ ਦੇ, ਉਹਨਾਂ ਦੇ ਪਹਿਲਾਂ ਸਭ ਤੋਂ ਪਹਿਲਾਂ ਲਿਖਿਆ ਹੁੰਦਾ ਹੈ, ਜਦੋਂ ਉਹਨਾਂ ਦਾ ਤਤਕਰੇ ਤੋਂ ਪਹਿਲਾਂ ਲਿਖਿਆ ਹੈ ਕਿ ਇਹ ਪਾਵਨ ਸਰੂਪ ਦਮਦਮੀ ਸਰੂਪ ਦਾ ਉਤਾਰਾ ਹੈ। ਇਹ ਜਿਹੜੇ ਪਾਵਨ ਸਰੂਪ ਨੇ, ਜਿੰਨੇ ਪੰਥ ਵਿੱਚ, ਆਲ ਵਰਲਡ ਦੇ ਵਿੱਚ ਜਾਂ ਦੇਸ਼ਾਂ ਵਿਦੇਸ਼ਾਂ ਜਿੱਥੇ ਸਤਿਗੁਰਾਂ ਦੇ ਪਾਵਨ ਸਰੂਪ ਪ੍ਰਕਾਸ਼ ਨੇ, ਉਹਨਾਂ ਸਰੂਪਾਂ ਤੇ ਪਹਿਲਾਂ ਲਿਖਿਆ ਗਿਆ ਕਿ ਇਹ ਪਾਵਨ ਸਰੂਪ ਦਮਦਮੀ ਜਿਹੜੀ ਬੀੜ ਦਾ ਉਤਾਰਾ ਹੈ। ਭਾਵ ਕਿ ਧੰਨ ਬਾਬਾ ਦੀਪ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਸਰੂਪ ਲਿਖਾਏ, ਉਹਨਾਂ ਸਰੂਪਾਂ ਦੇ ਉਤਾਰੇ ਅੱਗੇ ਅੱਜ ਪ੍ਰਕਾਸ਼ਿਤ ਹੋ ਰਹੇ ਹਨ। ਸੋ ਖਾਲਸਾ ਜੀ, ਆਪ ਜੀ ਨੂੰ ਬਹੁਤ ਬਹੁਤ ਵਧਾਈ, ਧੰਨਤਾ ਦੇ ਯੋਗ ਹੋ, ਸਤਿਗੁਰਾਂ ਦੇ ਪਾਵਨ ਸਰੂਪ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਸੰਗਤ ਨੂੰ ਬੇਨਤੀ ਹੈ, ਸੰਜਮ ਦੇ ਨਾਲ, ਕਾਹਲੀ ਨਹੀਂ ਕਰਨੀ, ਬੜੇ ਪਿਆਰ ਦੇ ਨਾਲ ਆਪ ਸੰਗਤ ਨੇ ਉੱਠ ਕੇ ਨਮਸਕਾਰ ਕਰਕੇ ਮਹਾਰਾਜ ਸਰੂਪਾਂ ਦੇ ਦਰਸ਼ਨ ਦੀਦਾਰ ਕਰਕੇ ਬਾਅਦ ਵਿੱਚ ਆਪਾਂ ਖੁੱਲ੍ਹੇ ਪੰਡਾਲਾਂ ਵਿੱਚ, ਦੀਵਾਨ ਵਿੱਚ ਬੈਠਣਾ, ਉੱਥੇ ਦੀਵਾਨ ਆਰੰਭ ਹੋ ਚੁੱਕੇ ਹਨ। ਉੱਥੇ ਸਾਧ ਸੰਗਤ ਜੀ, ਆਪ ਜੀਆਂ ਨੂੰ, ਸਮੁੱਚੇ ਖਾਲਸਾ ਪੰਥ ਨੂੰ ਅੱਜ ਸਤਿਗੁਰਾਂ ਦੇ ਜਿੱਥੇ ਆਪਾਂ ਦੀਵਾਨਾਂ ਦਾ ਆਨੰਦ ਮਾਣਨਾ ਹੈ, ਕਥਾ ਕੀਰਤਨ ਦਾ ਆਨੰਦ ਮਾਣਨਾ, ਉੱਥੇ ਸਤਿਗੁਰੂ ਕਲਗੀਧਰ ਪਾਤਸ਼ਾਹ ਬਾਬਾ ਦੀਪ ਸਿੰਘ ਜੀਆਂ ਦੇ ਉਹਨਾਂ ਪਾਵਨ ਇਤਿਹਾਸਕ ਸ਼ਸਤਰਾਂ ਦੇ ਦਰਸ਼ਨ 1 ਤੋਂ ਲੈ ਕੇ 1:30 ਵਜੇ ਤੱਕ ਆਪ ਜੀ ਨੂੰ ਕਰਾਏ ਜਾਣੇ ਹਨ। ਆਪ ਸੰਗਤ ਨੇ ਇੱਥੋਂ ਦਰਸ਼ਨ ਕਰਕੇ ਜਲ ਪਾਣੀ ਛਕ ਕੇ ਤਾਂ ਦੀਵਾਨਾਂ ਦੇ ਵਿੱਚ ਬੁਰਜ ਬਾਬਾ ਦੀਪ ਸਿੰਘ ਜੀ ਦੇ ਪਾਵਨ ਸਥਾਨ ਦੇ ਨਾਲ ਹਾਜ਼ਰੀਆਂ ਭਰਨੀਆਂ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਰੇ ਸਮੁੱਚੇ ਖਾਲਸਾ ਨੂੰ, ਪੰਥ ਨੂੰ ਬਹੁਤ ਬਹੁਤ ਵਧਾਈਆਂ ਹੋਵਣ ਜੀ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ।